ਨਹੀਂ ਤੁਹਾਡਾ?
ਆਪਣਾ ਹਰਮਿੰਦਰ ਸਿੰਘ ਹੈ ਜੀ।
ਤੁਹਾਡੇ ਵੀ ਸੱਟ ਲੱਗੀ ਸੀ?
ਹਾਂਜੀ ਹਾਂ, ਉੱਥੇ ਅਸੀਂ ਇੱਥੇ ਗਏ ਜਦੋਂ ਆਪਣਾ ਘਾਟਾ ਆਇਆ ਜੀ, ਸਾਨੂੰ ਅਸੀਂ ਦੇਖਿਆ ਸਮਝੌਤੇ ਦੇ ਉਹਨਾਂ ਨੇ ਸਾਡੇ ਪਤਾ ਨਹੀਂ ਅਣਪਛਾਤੇ ਬੰਦੇ ਤੇ ਜਿਨ੍ਹਾਂ ਨੇ ਸਾਡੇ ਉੱਪਰ ਹਮਲਾ ਕਰਿਆ।
ਹੂੰ ਜੀ।
ਹੁਣ ਪੰਦਰਾਂ ਵੀਹ ਬੰਦੇ ਸੀ ਉਹ।
ਹੁਣ ਪ੍ਰਸ਼ਾਸਨ ਨਾਲ ਕੋਈ?
ਪ੍ਰਸ਼ਾਸਨ ਨਾਲ ਸਾਡਾ ਇਹੀ ਹੈ ਵੀ ਉਹਨਾਂ ਦਾ ਪਰਚਾ ਦਰਜ ਹੋ ਗਿਆ ਵੀ ਸਾਨੂੰ ਵਾਧਾ ਕਰਨਾ ਜਿਵੇਂ ਆਪਾਂ ਨੇ ਅਸੀਂ ਤਿੰਨ ਸੌ ਸੱਤ ਦਾ ਪਰਚਾ ਬਣਦਾ ਜੀ ਉਹਨਾਂ ਤੇ, ਜਿਵੇਂ ਉਹਨਾਂ ਨੇ ਆਪਣੇ ਪ੍ਰਧਾਨ ਤੇ ਮਾਰਿਆ ਜੀ, ਇੱਕ ਬਲਾਕ ਪ੍ਰਧਾਨ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਸੀ?
ਆਪਣੀ ਜੀ ਉਂਗਲ ਟੁੱਟ ਗਈ ਜੀ ਇਹ।
ਓਕੇ।
ਹਾਂਜੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਹਰਦੀਪ ਸਿੰਘ ਡਰੌਲੀ, ਜ਼ਿਲ੍ਹਾ ਪਟਿਆਲਾ, ਬਲਾਕ ਬੰਦ ਦਾ ਸਕੱਤਰ ਹਾਂ।
ਕਿਹੜੀ ਯੂਨੀਅਨ ਵੱਲੋਂ ਧਰਨਾ ਦੇ ਰਹੇ ਹੋ ਤੁਸੀਂ?
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਧਰਨਾ ਜਿਹੜਾ ਇੱਥੇ ਪਸਿਆਣਾ ਥਾਣਾ ਘੇਰਨ ਦਾ ਅੱਜ ਦਾ ਪ੍ਰੋਗਰਾਮ ਬਣਿਆ ਹੋਇਆ।
ਕੀ ਮਸਲਾ ਕੀ ਹੈ ਜੀ?
ਇਹ ਮਸਲਾ ਨਾ ਜੀ ਅਸਲ ਦੇ ਵਿੱਚ ਤੇਰਾਂ ਫਰਵਰੀ ਨੂੰ ਨਾ ਇੱਕ ਇੱਥੇ ਮਤਲਬ ਵੱਡੇ ਪਰਿਵਾਰ ਰਹਿੰਦਾ, ਨੰਬਰਦਾਰ ਆ ਪਰਿਵਾਰ 'ਚ ਉਹ ਉਹ ਬੀਬੀ ਦੇ ਉਹਦਾ ਮੁੰਡਾ ਗਗਨਦੀਪ ਸਿੰਘ ਆ।
ਜੀ। ਜੀ।
ਉਹ ਇੱਥੇ ਨਾ ਥੋੜ੍ਹਾ ਪਲਾਟਾਂ ਦਾ ਮਸਲਾ ਸੀਗਾ, ਇੱਕ ਪਰਿਵਾਰ ਹੋਰ ਸੀਗਾ ਨਾਲ, ਉਹਨਾਂ ਦਾ ਘਰ ਬਣਿਆ ਹੋਇਆ ਸੀਗਾ, ਉਹ ਫੌਜ ਫੌਜ 'ਚੋਂ ਰਿਟਾਇਰ ਹੋ ਕੇ ਆਏ ਹੋਏ ਆ। ਇਹ ਇਹਨਾਂ ਨੇ ਚਲੋ ਪਲਾਟਾਂ ਦਾ ਮਸਲਾ ਚੱਲਦਾ ਸੀ, ਉਹ ਪਰਿਵਾਰ ਦਾ ਘਰ ਢਾਹ ਦਿਆ। ਜਦੋਂ ਅਸੀਂ ਮੌਕੇ 'ਤੇ ਮਤਲਬ ਸਾਡੀ ਯੂਨੀਅਨਾਂ ਦੇ ਕੁਝ ਆਗੂ, ਬਲਾਕ ਪ੍ਰਧਾਨ ਦੇ ਨਾਲ ਸਾਡੇ ਬਲਾਕ ਆਗੂ ਪਹੁੰਚੇ ਤਾਂ ਉਹਨਾਂ ਨੇ ਸਾਡੀ ਬਲਾਕ ਟੀਮ 'ਤੇ ਹੀ ਹਮਲਾ ਕਰ ਦਿਆ, ਜਿਹੜੇ ਹਮਲੇ ਦੇ ਵਿੱਚ ਸਾਡਾ ਇੱਕ ਬਲਾਕ ਪ੍ਰਧਾਨ ਦੇ ਸਿਰ ਦੇ ਵਿੱਚ ਉਹਨਾਂ ਨੇ ਐਂਗਲ ਮਾਰਿਆ। ਉਹ ਸੱਟ ਇੰਨੀ ਕੁ ਗੰਭੀਰ ਸੀ ਕਿ ਸਾਡੇ ਪ੍ਰਧਾਨ ਦੀ ਵੀ ਜਾਨ ਜਾ ਸਕਦੀ ਸੀ। ਇੱਕ ਸਾਡਾ ਇਹ ਹਰਮਿੰਦਰ ਸਿੰਘ ਮਿੰਟੂ ਸੀ, ਆਹ ਸੋਨੀ ਬਰਸਟ, ਇਹਦੇ ਐਂਗਲ ਮਾਰੇ ਹੱਥ ਦੇ, ਇਹਦੀਆਂ ਉਂਗਲਾਂ ਟੁੱਟ ਗਈਆਂ। ਦੂਜੇ ਆਗੂਆਂ ਦੇ ਉਹਨਾਂ ਨੇ ਰੋੜੇ ਇੱਟਾਂ ਵੀ ਮਾਰੇ ਤੇ ਡੰਡੇ ਵੀ ਮਾਰੇ ਇਹਨਾਂ ਦੇ। ਚਲੋ ਉਹਨਾਂ ਨੇ ਕੀਤਾ, ਕਰਨ ਤੋਂ ਬਾਅਦ ਇਹ ਤੇਰਾਂ ਫਰਵਰੀ ਦਾ ਮਸਲਾ ਸੀਗਾ, ਅੱਜ ਦੇਖ ਲਓ ਵੀਹ ਮਾਰਚ ਹੋ ਗਈ। ਇਹ ਥਾਣੇ ਵਾਲੇ ਨੇ ਪਰਚਾ ਦਾ ਦਰਜ ਕਰ ਲਿਆ। ਅਸੀਂ ਕਈ ਵਾਰੀ ਮੀਟਿੰਗਾਂ ਵੀ ਕੀਤੀਆਂ, ਡੀਐਸਪੀ ਤੋਂ ਲੈ ਕੇ ਐਸਐਸਪੀ ਸਾਹਿਬ ਤੱਕ ਸਾਡੀਆਂ ਮੀਟਿੰਗਾਂ ਹੋ ਗਈਆਂ। ਇਹਨਾਂ ਨੇ ਉਹਦੇ ਵਿੱਚ ਕੋਈ ਧਾਰਾ ਦੇ ਵਿੱਚ ਵਾਧਾ ਨਹੀਂ ਕੀਤਾ। ਜਦੋਂ ਸਾਨੂੰ ਐਂਡ ਤੇ ਆ ਕੇ ਫਿਰ ਇਹ ਡਿਸੀਜਨ ਲੈਣਾ ਪਿਆ ਸਾਨੂੰ, ਹਰ ਐਂਡ ਤੇ ਆ ਕੇ ਸਾਨੂੰ ਇਹ ਥਾਣਾ ਘੇਰਨਾ ਪੈ ਰਿਹਾ।
ਮਤਲਬ ਹੁਣ ਪੱਕਾ ਮੋਰਚਾ ਲਾਉਂਗੇ ਤੁਸੀਂ ਉਰੇ?
ਹਾਂ, ਇਹ ਸਾਡਾ ਪੱਕਾ ਮੋਰਚਾ, ਕਿਉਂਕਿ ਜੰਗਲ ਰਾਜ ਇੱਥੇ ਆ ਗਿਆ। ਜੰਗਲ ਰਾਜ ਨੂੰ ਖਤਮ ਕਰਨ ਵਾਸਤੇ ਫਿਰ ਆਪਾਂ ਨੂੰ ਲੋਕਾਂ, ਜਿਹੜੇ ਜੁਝਾਰੂ ਲੋਕ ਆ, ਉਹ ਲੋਕਾਂ ਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਂਦਾ, ਸੜਕਾਂ 'ਤੇ ਬੈਠਣਾ ਪੈਂਦਾ। ਜਿਵੇਂ ਆਪਾਂ ਪਹਿਲਾਂ ਦਿੱਲੀ ਦੇ ਮੋਦੀ ਦੀ ਜਿਹੜੇ ਕਾਲੇ ਕਾਨੂੰਨ ਲਿਆਂਦੇ ਉਹਨੂੰ ਵਾਪਸ ਮੋੜਿਆ, ਐਵੇਂ ਹੀ ਹੁਣ ਜਿਹੜੇ ਜੰਗਲ ਰਾਜ ਪੰਜਾਬ ਸਰਕਾਰ ਨੇ, ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਜੰਗਲ ਰਾਜ ਲਾਗੂ ਕਰ ਦਿਆ, ਉਹਨੂੰ ਖਤਮ ਕਰਨ ਲਈ ਆਪਾਂ ਨੂੰ ਸੜਕਾਂ 'ਤੇ ਆਉਣਾ ਪੈਣਾ।